ਸਮੁੱਚਾ ਹਲਕਾ ਗੜ੍ਹਸ਼ੰਕਰ ਤੇ ਚੱਬੇਵਾਲ ਹਲਕੇ ਦੇ ਜ਼ਿੰਮੇਵਾਰ ਸੱਜਣ ਅੱਜ ਕੋਟ ਫਤੂਹੀ ਵਿਖੇ ਇਕੱਠੇ ਹੋਏ ਆ ਤੇ ਇਕੱਠੇ ਹੋਣ ਦਾ ਕਾਰਨ ਇਹ ਆ ਕਿ ਅੱਜ ਤੋਂ ਸਾਲ ਕੁ ਪਹਿਲਾਂ ਅਸੀਂ ਇੱਕ ਸੰਘਰਸ਼ ਵਿੱਢਿਆ ਸੀ ਪੂਰੇ ਇਲਾਕੇ ਨੇ, ਕਿਉਂਕਿ ਇਹ ਜਿਹੜੀ ਸੜਕ ਹੈ ਬਰਾਮ ਨੂੰ ਜਾਂਦੀ, ਮਾਲਪੁਰ ਤੋਂ ਬਰਾਮ ਵਾਲੀ ਸੜਕ ਤੇ ਨਹਿਰ ਵਾਲੀ ਸੜਕ, ਇਹ ਬਹੁਤ ਇਸ ਸੜਕ ਦਾ ਬੁਰਾ ਹਾਲ ਸੀ। 4-4 ਫੁੱਟ, 5-5 ਫੁੱਟ ਡੂੰਘੇ ਟੋਏ ਸੀ। ਕੋਟ ਤੋਂ ਜੇ ਮਾਲਪੁਰ ਨੂੰ ਜਾਣਾ ਹੁੰਦਾ ਸੀ ਤਾਂ ਘੱਟੋ ਘੱਟ ਅੱਧਾ ਘੰਟਾ, 35 ਮਿੰਟ ਲੱਗਦੇ ਸੀ। ਚਲੋ ਸੰਘਰਸ਼ ਕੀਤਾ, ਤਕਰੀਬਨ ਡੇਢ ਮਹੀਨਾ ਸਾਨੂੰ ਉਹ ਧਰਨਾ ਲਾਉਣਾ ਪਿਆ ਤੇ ਨਬਾਰਡ 'ਚ ਇਹ ਸੜਕ ਪਾਸ ਹੋ ਕੇ ਨਬਾਰਡ 'ਚੋਂ ਇਹ ਸੜਕ ਬਣੀ। ਤੇ ਜਿਹੜੀ ਸਰਕਾਰ ਆਪਣੇ ਮਾਈਨਿੰਗ ਦੇ ਖਿਲਾਫ ਗੱਲਾਂ ਕਰਕੇ ਸੱਤਾ ਵਿੱਚ ਆਈ ਸੀ, ਉਸ ਸਰਕਾਰ ਦੇ ਸਮੇਂ ਦੇ ਵਿੱਚ ਅੱਜ ਇਹ ਹਾਲਾਤ ਬਣੇ ਹੋਏ ਆ। ਅਸੀਂ ਨਹੀਂ ਕਹਿੰਦੇ, ਕਿਉਂਕਿ ਜੇ ਡਿਵੈਲਪਮੈਂਟ ਕਰਨੀ ਆ ਤੇ ਸਾਨੂੰ ਬਜਰੀ ਦੀ ਵੀ ਲੋੜ ਆ, ਸਾਨੂੰ ਰੇਤੇ ਦੀ ਵੀ ਲੋੜ ਆ। ਇਹ ਸਰਕਾਰ ਜਿਹੜੀ ਕਹਿੰਦੀ ਸੀ ਰੇਤਾ ਖਾ ਗਈਆਂ ਬਾਕੀ ਪਾਰਟੀਆਂ, ਉਸ ਵੇਲੇ ਰੇਤੇ ਦੀ ਟਰਾਲੀ ਆਉਂਦੀ ਸੀ 1800, 2000 ਦੀ। ਅੱਜ ਉਹ ਟਰਾਲੀ ਆਉਂਦੀ ਆ 4000, 4500 ਦੀ, 5000 ਤੋਂ ਵੀ ਟੱਪ ਗਏ ਜੀ ਦੱਸਦੇ ਆ। ਸੋ ਇਹ ਪਰ ਅਸੀਂ ਜਿਹੜੀ ਆ, ਸਾਡਾ ਅੱਜ ਦਾ ਮੁੱਦਾ ਇਹ ਨਹੀਂ, ਸਾਡਾ ਅੱਜ ਦਾ ਮੁੱਦਾ ਆ ਸੜਕ ਨੂੰ ਕਿਵੇਂ ਬਚਾਉਣਾ। ਅਸੀਂ ਪਿੰਡਾਂ ਦੇ ਸਰਪੰਚ ਵੀ ਆ, ਲੰਬੜਦਾਰ ਵੀ ਆ, ਜ਼ਿੰਮੇਵਾਰ ਸੱਜਣ ਵੀ ਆ, ਅਲੱਗ-ਅਲੱਗ ਪਾਰਟੀਆਂ ਦੇ, ਇੱਥੇ ਕੋਈ ਇੱਕ ਪਾਰਟੀ ਦਾ ਬੰਦਾ ਨਹੀਂ, ਸਾਰੀਆਂ ਪਾਰਟੀਆਂ ਦੇ ਜ਼ਿੰਮੇਵਾਰ ਸੱਜਣ ਅੱਜ ਦੇ ਇਸ ਇਕੱਠ ਦੇ ਵਿੱਚ ਸ਼ਾਮਲ ਆ। ਅਸੀਂ ਅੱਜ ਇੱਕ ਫੈਸਲਾ ਕੀਤਾ ਹੈ ਕਿ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ 2 ਹਫ਼ਤੇ ਦਾ ਸਮਾਂ ਦੇ ਰਹੇ ਹਾਂ। ਅਗਰ 2 ਹਫ਼ਤਿਆਂ ਦੇ ਵਿੱਚ ਓਵਰਲੋਡ ਟਿੱਪਰ ਨਾ ਬੰਦ ਹੋਏ, ਅਸੀਂ ਨਾ ਕਹਿੰਦਾ ਬੰਦ ਕਰ ਦਿਓ, ਅਸੀਂ ਇਹ ਨਹੀਂ ਕਹਿੰਦੇ, ਪਰ ਜਿਸ ਟਿੱਪਰ ਨੂੰ 9 ਟਨ ਮਾਲ ਪਾਸ ਆ ਜਾਂ 18 ਟਨ ਪਾਸ ਆ, ਉਹ ਟਿੱਪਰ 100 ਟਨ ਤੋਂ ਵੱਧ ਮਾਲ ਲੱਦ ਕੇ, ਤੁਸੀਂ ਟਿੱਪਰਾਂ ਦੇ ਉੱਪਰ ਦੇਖੋ ਟੀਸੀਆਂ ਕੱਢੀਆਂ ਆ। ਤੇ ਹੈਰਾਨਗੀ ਇਸ ਗੱਲ ਦੀ, ਅੱਜ ਤੋਂ ਜਿਸਲੇ ਅਸੀਂ 7-8 ਸਾਲ ਪਹਿਲਾਂ ਟਿੱਪਰ ਦੇਖਦੇ ਹੁੰਦੇ ਸੀ ਤਾਂ ਅੱਧੀ ਬੋਡੀ ਵਾਲਾ ਹੁੰਦਾ ਸੀ। ਇਹ ਟਾਟਾ ਵਾਲਿਆਂ ਨੇ ਪਤਾ ਨਹੀਂ ਕਿੱਥੋਂ ਇਹ ਪਰਮਿਸ਼ਨ ਲਈ ਆ ਤੇ ਅੱਜ ਉਹਨਾਂ ਨੇ ਇਹ ਟਿੱਪਰ ਨੂੰ ਉਹ ਛੱਤ ਨਾਲੋਂ ਵੀ ਉੱਚੇ ਬਣਾਤਾ। ਮੈਨੂੰ ਤਾਂ ਇਹ ਵੀ ਚਾਹੀਦਾ ਕਿ ਅਸੀਂ ਇੱਕ ਵਾਰ ਇਹਦੇ ਵੀ ਅਸੀਂ ਪਤਾ ਕਰਾਂਗੇ, ਜੇ ਹੋ ਸਕਿਆ ਤਾਂ ਅਸੀਂ ਟਾਟਾ ਵਾਲਿਆਂ ਤੇ ਵੀ ਅਦਾਲਤ ਦੇ ਵਿੱਚ ਕੇਸ ਕਰਾਂਗੇ ਵੀ ਤੁਸੀਂ ਇਹ ਜਿਹੜੇ ਐਡੇ ਐਡੇ ਉੱਚੇ ਉੱਚੇ ਬਣਾਤੇ, ਕੀ 100 ਟਨ ਪਾਸ ਹੈਗਾ ਸੜਕਾਂ ਨੂੰ? ਜੇ ਪਾਸ ਏ ਵੱਡੇ ਟਰੱਕ ਨੂੰ 18 ਟਨ ਆ, ਤਾਂ ਫਿਰ 100 ਟਨ ਕਿੱਦਾਂ ਜਾ ਰਿਹਾ? ਕਿਹਦੀ ਪਰਮਿਸ਼ਨ ਨਾਲ ਜਾ ਰਿਹਾ? ਕਿੱਥੇ ਉਹ ਪੈਸਾ ਜਾਂਦਾ? ਪੈਸਾ ਵੱਟ ਰਹੇ ਆ ਹਿਮਾਚਲ ਵਾਲੇ।
ਬਜਰੀ ਆ ਰਹੀ ਆ ਹਿਮਾਚਲ ਚੋਂ, ਉੱਤੇ ਸੜਕਾਂ ਤੋੜੀਆਂ ਜਾਂਦੀਆਂ ਪੰਜਾਬ ਦੀਆਂ। ਉਹ ਜਿਹੜਾ ਪੈਸਾ ਆ, ਪੈਸਾ ਹਿਮਾਚਲ ਕਮਾ ਰਿਹਾ ਤੇ ਸੜਕਾਂ ਜਿਹੜੀਆਂ ਟੁੱਟ ਰਹੀਆਂ ਪੰਜਾਬ ਦੀਆਂ। ਤੇ ਮੇਰੀ ਇੱਕ ਬੇਨਤੀ ਆ ਲੀਡਰਾਂ ਨੂੰ, ਅਸੀਂ ਲੀਡਰਾਂ ਕੋਲ ਵੀ ਜਾਵਾਂਗੇ, ਸਾਨੂੰ ਪਾਰਟੀ ਦਾ ਕੋਈ ਮਸਲਾ ਨਹੀਂ। ਜਿਹਦੀ ਹੁਣ ਸਰਕਾਰ ਆ, ਉਹਨਾਂ ਕੋਲ ਰੋਣਾ ਪੈਣਾ ਜਾ ਕੇ, ਸਾਨੂੰ ਇਸ ਗੱਲ ਦਾ ਕੋਈ ਦੂਆ ਨਹੀਂ। ਅਸੀਂ ਉਹਨਾਂ ਲੀਡਰਾਂ ਕੋਲ ਵੀ ਜਾਵਾਂਗੇ ਵੀ ਭਾਈ, ਜੇ ਤਾਂ ਤੁਹਾਡੇ ਚੱਲਦੇ ਆ ਜਾਂ ਤੁਹਾਡੇ ਕਿਸੇ ਆਪਣੇ ਚਹੇਤਿਆਂ ਦੇ ਚੱਲਦੇ ਆ, ਤਾਂ ਉਹਨਾਂ ਨੂੰ ਕਹਿ ਕੇ ਅੰਡਰਲੋਡ ਕਰਵਾਓ। ਜੇ ਉਹ ਆਪਣੇ ਆਪ ਜਾਂਦੇ ਆ ਤਾਂ ਫਿਰ ਉਹ ਕਿਸ ਪਰਮਿਸ਼ਨ ਨਾਲ ਲੰਘਦੇ ਆ, ਸਾਨੂੰ ਇਸ ਗੱਲ ਦਾ ਵੀ ਜਵਾਬ ਦਿੱਤਾ ਜਾਵੇ। ਸੋ ਮੇਰੀ ਬੇਨਤੀ ਆ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਅਸੀਂ 2 ਹਫ਼ਤੇ ਦਾ ਇਸ ਗੱਲ ਲਈ ਟਾਈਮ ਦਿੰਨੇ ਆ, ਸਾਡੀਆਂ ਸੜਕਾਂ ਨੂੰ ਬਚਾਇਆ ਜਾਵੇ। ਅਸੀਂ ਮੁੜ ਕੇ ਟੋਇਆਂ 'ਚ ਨਹੀਂ ਲੰਘਣਾ, ਕਿਉਂਕਿ ਟੋਏ ਦੇਖੋ ਤੁਸੀਂ, 6 ਮਹੀਨੇ ਬਣੀ ਨੂੰ ਨਹੀਂ ਹੋਏ, ਜਾਂ ਤਾਂ ਫਿਰ ਮਟੀਰੀਅਲ ਮਾੜਾ ਲਵਾਇਆ ਇਹਨਾਂ ਨੇ। ਜੇ ਤੁਸੀਂ ਮਾਲਪੁਰ ਤੋਂ ਜਿਹੜੀ ਸੜਕ ਕੋਟ ਲਈ ਜਾਂਦੀ, ਉਹ 'ਚ ਟੋਏ ਦੇਖੋ ਕਿੰਨੇ ਪੈ ਗਏ। ਤੁਸੀਂ ਕੋਟ ਤੋਂ ਆਹ ਚੱਲ ਜਾਓ ਮੇਟੀਆਂ ਦੇ ਪਾਸੇ ਨੂੰ, ਕਿੰਨੇ ਟੋਏ ਪੈ ਗਏ। ਅਜੇ ਸੜਕ ਬਣੀ ਤੋਂ 6 ਮਹੀਨੇ ਵੀ ਨਹੀਂ ਹੋਏ। ਸੋ ਇਸ ਕਰਕੇ ਬੇਨਤੀ ਆ, ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। 2 ਹਫ਼ਤੇ ਬਾਅਦ, ਇਹ ਅਸੀਂ ਅੱਜ ਕਹਿ ਦਿੰਦੇ ਆ, ਅਸੀਂ ਕੋਈ ਲੁਕ ਲੁਕੋ ਕੇ ਨਹੀਂ ਕੰਮ ਕਰਦੇ ਹੁੰਦੇ। ਅਸੀਂ ਸਾਰਾ ਇਲਾਕਾ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ, ਆਮ ਆਦਮੀ ਪਾਰਟੀ ਦਾ ਵੀ ਸਰਪੰਚ, ਪੈਂਚ, ਲੰਬੜਦਾਰ ਸਾਡੇ ਨਾਲ ਸ਼ਾਮਲ ਹੋਣਗੇ। ਇਹ ਨਹੀਂ ਅਸੀਂ ਇਹਨੂੰ ਪਾਰਟੀ ਦਾ ਦੂਆ ਨਹੀਂ ਮੁੱਦਾ ਬਣਾਉਣਾ, ਸਾਨੂੰ ਇਲਾਕੇ ਦਾ ਮੁੱਦਾ ਆ ਕਿ ਸਾਡਾ ਇਲਾਕਾ ਪਹਿਲਾਂ ਟੋਇਆਂ 'ਚ ਹੀ ਲੰਘਦਾ ਰਿਹਾ, ਹੁਣ ਅਸੀਂ ਗਾਂਹ ਇਹ ਟੋਇਆਂ 'ਚ ਹੀ ਨਹੀਂ ਲੰਘਣ ਦੇਣਾ। ਸੋ ਸਾਡੀ ਪ੍ਰਸ਼ਾਸਨ ਨੂੰ ਬਾਰ-ਬਾਰ ਇੱਕ ਬੇਨਤੀ ਆ ਕਿ 2 ਹਫ਼ਤੇ ਦੇ ਵਿੱਚ ਵਿੱਚ ਓਵਰਲੋਡ ਟਿੱਪਰ ਲੰਘਣੇ ਬੰਦ ਹੋਣੇ ਚਾਹੀਦੇ ਆ। ਨਹਿਰ ਜਿਹੜੀ ਆ, ਪਤਾ ਨਹੀਂ ਖਬਰਾਂ ਲੱਗਦੀਆਂ, ਚੈਨਲਾਂ ਤੇ ਖਬਰਾਂ ਚੱਲਦੀਆਂ, ਸਰਕਾਰ ਸੁੱਤੀ ਪਈ ਆ, PWD ਮਹਿਕਮਾ ਸੁੱਤਾ ਪਿਆ। ਕਿਉਂ ਨਹੀਂ ਨਹਿਰ ਦੇ ਉੱਪਰ? ਜੇ ਪਹਿਲਾਂ ਡੋਲਾ ਬਣਿਆ ਸੀ, ਬਹੁਤ ਬਚਾਅ ਸੀ। ਜੇ ਉਸ ਵੇਲੇ ਮਿੱਟੀ ਚੱਕ ਕੇ ਜਿਹੜੇ ਵੀ ਠੇਕੇਦਾਰ ਨੇ ਪਹਿਲਾਂ ਸੜਕ ਬਣਾਈ ਆ, ਉਹ ਠੇਕੇਦਾਰ ਨੂੰ ਪੁੱਛਣਾ ਚਾਹੀਦਾ ਵੀ ਤੂੰ ਕੌਣ ਹੁੰਦਾ ਉਹ ਡੋਲਾ ਚੱਕ ਕੇ ਸੜਕ ਦੇ ਵਿੱਚ ਸੁੱਟਣੇ ਵਾਲਾ? ਜੇ ਸਿੱਟਿਆ ਸੀ ਤੇ ਲੋਕਾਂ ਦੀ, ਪਬਲਿਕ ਦੀ ਸੇਫਟੀ ਲਈ PWD ਨੇ, ਸਰਕਾਰ ਨੇ ਕੀ ਉਦਮ ਕੀਤਾ? ਇਸ ਪੂਰੀ ਦੇ ਉੱਤੇ ਜਿਹੜੀ ਸੇਫਟੀ ਆ ਉਹ ਯਕੀਨੀ ਬਣਾਈ ਜਾਵੇ। ਇਹਦੇ ਉੱਤੇ ਭਾਵੇਂ ਕੋਈ ਵੀ ਜਿਹੜਾ ਪਹਿਲਾਂ ਬਣਿਓ ਸੀ, ਉਹ ਦੂਏ ਜਿਹੜੇ ਆਪਣੇ ਬੈਰੀਕੇਡ ਜਿਹੜੇ ਬਣਿਓ ਸੀ, ਉਹ ਪੱਟ ਕੇ ਵੀ ਟੇਢੇ ਮੇਢੇ ਸਿੱਟੇ ਹੋ, ਕਈ ਗੱਡੀਆਂ ਤਾਂ ਉਹ 'ਚ ਵੱਜ ਕੇ ਨਹਿਰ 'ਚ ਡਿੱਗੀ ਜਾਂਦੀਆਂ। ਕਿੰਨੀਆਂ ਜਾਨਾਂ ਦਾ ਖੌਅ ਬਣ ਚੁੱਕਾ। ਸੋ ਵਾਰ-ਵਾਰ ਇਹ ਸਾਨੂੰ ਇਹਦੀ ਸਾਡੀ ਅਪੀਲ ਮੰਨ ਲਵੇ ਸਰਕਾਰ, ਸਾਡੀ ਇਸ ਗੱਲ ਨੂੰ ਵਾਰਨਿੰਗ ਸਮਝ ਲਵੇ। ਅਸੀਂ ਸਿਰਫ 2 ਹਫ਼ਤੇ ਦਾ ਟਾਈਮ ਦੇ ਰਹੇ ਹਾਂ, ਉਸ ਤੋਂ ਬਾਅਦ ਸਾਨੂੰ ਕੋਈ ਨਹੀਂ। ਅਸੀਂ ਪਹਿਲਾਂ ਵੀ ਡੇਢ ਮਹੀਨਾ ਬੈਠੇ, ਇੱਥੋਂ ਤੁਰ ਕੇ ਸਾਰੇ ਜਾਣੇ ਗਏ ਉੱਥੇ ਮਾਲਪੁਰ ਨੂੰ। ਅਸੀਂ ਗਾਂਹ ਵੀ ਇਸ ਗੱਲ ਲਈ ਤਿਆਰ ਆ। ਅਸੀਂ ਹਰ ਇੱਕ ਇਹ ਆਪਣਾ ਹਰਬਾ ਵਰਤਾਂਗੇ ਆਪਣੀ ਸੜਕ ਨੂੰ ਬਚਾਉਣ ਲਈ, ਲੋਕਾਂ ਦੀਆਂ ਜਾਨਾਂ ਬਚਾਉਣ ਲਈ ਨਹਿਰ ਦੇ ਉੱਤੇ। ਸੋ ਸਰਕਾਰ ਸਾਡੀ ਗੱਲ ਨੂੰ ਮੰਨੇ। ਸਾਰੇ ਹੀ ਮੈਂ ਬੇਨਤੀ ਕਰਾਂਗਾ, ਸਾਰੇ ਹੀ ਪੈਂਚਾਂ ਸਰਪੰਚਾਂ ਨੂੰ, ਜ਼ਿੰਮੇਵਾਰ ਸੱਜਣਾਂ ਨੂੰ, ਪਾਰਟੀ ਪੱਧਰ ਤੋਂ ਉੱਪਰ ਉੱਠ ਜਿਓ। ਇਹ ਨਾ ਕਹੋ ਵੀ ਫਲਾਨੇ ਇਕੱਠੇ ਹੋਏ ਸੀ, ਅਕਾਲੀ ਸੀ, BJP ਵਾਲੇ ਸੀ ਜਾਂ ਫਲਾਨੇ ਸੀ, ਨਾ।
ਅਸੀਂ ਇਕੱਲਿਆਂ ਨੇ ਨਹੀਂ ਲੰਘਣਾ ਟੋਇਆ ਜੀ, ਤੁਸੀਂ ਵੀ ਆਪਣੀ। ਅੱਛਾ, ਇੱਕ ਹੋਰ ਸਭ ਤੋਂ ਵੱਡੀ ਗੱਲ, ਮੈਂ ਜ਼ਿੰਮੇਵਾਰੀ ਨਾਲ ਕਹਿੰਦਾ, ਐਸਐਚਓ ਸਾਹਿਬ ਇਸ ਗੱਲ ਦੇ ਗਵਾਹ ਆ। ਮੈਂ ਉਹਨਾਂ ਨੂੰ ਇੱਕ ਵਾਰ ਕਿਹਾ, ਰਾਤ ਨੂੰ ਅਸੀਂ ਸਾਡੇ ਬੱਚੇ ਟੂਰ ਤੇ ਗਏ ਸੀ ਕਾਲਜ ਵਾਲੇ, ਅਸੀਂ ਉਹਨਾਂ ਨੂੰ ਲੈਣ ਗਏ ਤਾਂ ਸੜਕ ਦੇ ਉੱਪਰ ਬਜਰੀ ਉਹ ਬਜਰੀ ਖਿਲਰੀ ਪਈ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਮੈਂ ਕਿਹਾ ਐਸਐਚਓ ਸਾਹਿਬ, ਆਹ ਜਿਹੜੇ ਟਿੱਪਰ ਆ ਉੱਪਰ ਤੇ ਟੀਸੀਆਂ ਕੱਢ ਕੇ ਲਿਜਾਂਦੇ, ਇਹਨਾਂ ਦੀ ਬਜਰੀ ਰਸਤੇ 'ਚ ਖਿਲਰਦੀ ਆ, ਕਿੰਨੇ ਟਾਇਰ ਪਾਟਦੇ ਆ। ਮੈਂ ਆਪਣੇ ਟਾਇਰਾਂ ਦਾ ਗਵਾਹ ਆ ਵੀ ਕਿੰਨੇ ਟਾਇਰ ਮੈਂ ਪੜਵਾ ਚੁੱਕਾ, ਕਿਉਂਕਿ ਬਜਰੀ ਆ ਜਿਹੜੇ ਖਿਲਰੀ ਹੁੰਦੀ, ਹੁਣ ਕਿੰਨੀ ਕੁ ਹੌਲੀ ਕਰ ਲਈਏ, ਜਿਹੜੇ ਟਾਇਰ ਉੱਪਰ ਦੀ ਲੰਘਦੇ ਤਾਂ ਉਹ ਟਾਇਰ ਵੀ ਪਾਟਦੇ ਆ। ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋ ਚੁੱਕਾ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਅੰਡਰ ਲੋਡ ਟਿੱਪਰ ਚੱਲਣ ਡਿਵੈਲਪਮੈਂਟ ਲਈ, ਇਹ ਬਜਰੀ ਵੀ ਜਾਣੀ, ਰੇਤਾ ਵੀ ਜਾਣਾ, ਸਾਨੂੰ ਵੀ ਪਤਾ ਆ। ਪਰ ਅਸੀਂ ਜਿਹਨੂੰ 9 ਟਨ ਪਾਸ ਆ, 9 ਟੰਨੇ ਜਾਣ ਜਾਵਾਂਗੇ, ਜੇ 18 ਟਨ ਪਾਸ ਆ, 18 ਟੰਨੇ ਜਾਣ ਦੇਵਾਂਗੇ। ਜਿਹੜਾ ਉਹ ਤੋਂ ਉੱਪਰ ਹੋਇਆ, ਉਹਨੂੰ ਚਾਹੇ ਸਾਨੂੰ ਰੋਕ ਕੇ ਬੰਦ ਕਰਾਉਣਾ ਪਵੇ, ਜੋ ਸਾਨੂੰ ਕਰਨਾ ਪਿਆ ਉਹ ਕਰਾਂਗੇ। ਮੈਂ ਇੰਨਾ ਕਹਿੰਦਾ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪ੍ਰਧਾਨ ਜੀ, ਦੋ ਲਫ਼ਜ਼।
ਜੀ, ਜਦੋਂ ਪਿਛਲੀ ਵਾਰ ਤੁਸੀਂ ਸੜਕ ਦੇ ਵਿਸ਼ੇ ਦੇ ਵਿੱਚ ਧਰਨਾ ਲਗਾਇਆ ਸੀਗਾ ਮਾਲਪੁਰ, ਉਦੋਂ ਵੀ ਪ੍ਰਸ਼ਾਸਨ ਨੂੰ ਇੱਕ ਅਪੀਲ ਕੀਤੀ ਸੀਗੀ ਕਿ ਜਿਹੜੇ ਅੰਡਰਲੋਡ ਟਿੱਪਰ ਚੱਲਦੇ ਆ, ਇਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਇਹਨਾਂ ਦੀ ਬਣਦੀ ਕਾਰਵਾਈ।
ਹਾਂਜੀ। ਹਾਂਜੀ।
ਕੀ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਕੋਈ ਐਕਸ਼ਨ ਲਿਆ ਸੀਗਾ?
ਮੈਂ ਜੀ ਤੁਹਾਨੂੰ ਇਹ ਗੱਲ ਦੱਸਣ ਲੱਗਾ, ਇੱਕ ਗੱਲ ਜ਼ਰੂਰ ਆ ਕਿ ਸਾਡੇ ਉਸ ਧਰਨੇ ਨਾਲ, ਉਸ ਸਾਡੇ ਪ੍ਰਦਰਸ਼ਨ ਦੇ ਨਾਲ, ਚਾਹੇ ਉਹ ਡੇਢ ਮਹੀਨਾ ਸਾਨੂੰ ਸੜਕ ਤੇ ਬੈਠਣਾ ਪਿਆ, ਉੱਥੇ ਠੰਡਾਂ ਦੇ ਵਿੱਚ ਗਰਮੀ ਬੈਠਣਾ ਪਿਆ, ਉਹ ਭਾਵੇਂ ਨਬਾਰਡ ਚ ਪਾਸ ਹੋਈ, ਅਸੀਂ ਨਹੀਂ ਕਹਿੰਦੇ, ਚਲੋ ਠੀਕ ਆ, ਬਣ ਗਈ ਉਹ, ਚਾਹੇ ਅਸੀਂ ਸਰਕਾਰ ਨੂੰ ਕ੍ਰੈਡਿਟ ਦੇ ਦਿੰਦੇ ਆ। ਹਾਲਾਂਕਿ ਉਹ ਨਬਾਰਡ ਦਾ ਪੈਸਾ ਆ, ਪੰਜਾਬ ਸਰਕਾਰ ਦਾ ਉਹ 'ਚ ਕੋਈ ਪੈਸਾ ਨਹੀਂ ਸੀ ਇਹਦੇ 'ਚ ਲੱਗਾ, ਪਰ ਅਸੀਂ ਫਿਰ ਵੀ ਕਿਉਂਕਿ ਸਰਕਾਰ ਦੇ ਟਾਈਮ 'ਚ ਬਣੀ ਆ, ਪਰ ਉਹਨੂੰ ਬਚਾਉਣਾ ਕਿਹਨੇ ਆ? ਅਸੀਂ ਇਸੇ ਗੱਲ ਦੀ ਦੁਹਾਈ ਪਾਈ ਆ ਉਸ ਵੇਲੇ ਵੀ, ਤੁਹਾਡੇ ਵਾਲੀ ਗੱਲ ਸਹੀ ਆ। ਅਸੀਂ ਇਹ ਕਿਹਾ ਸੀ ਕਿ ਓਵਰਲੋਡ ਟਿੱਪਰਾਂ ਦੇ ਨਾਲ ਸੜਕਾਂ ਦਾ ਨੁਕਸਾਨ ਹੋ ਰਿਹਾ, ਇਹਨੂੰ ਬੰਦ ਕੀਤਾ ਜਾਵੇ। ਆਹ ਤਾਂ ਹੁਣ ਦੀ ਮਹੀਨੇ ਦੀ ਗੱਲ ਹੈ ਜਿਹੜੀ ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ ਕਿ ਆਹ ਸੜਕ ਦੇ ਉੱਤੇ ਬਜਰੀ ਖਿਲਰੀ ਆ, ਉਹ ਟਾਇਰ ਪਾਟਦੇ ਆ, ਇਹਨਾਂ ਨੂੰ ਕਹੋ ਵੀ ਥੱਲੇ ਬਾਡੀ ਦੇ ਥੱਲੇ ਹੀ ਕਰ ਲੈਣ। ਸੋ ਹੁਣ ਮੈਂ ਬੇਨਤੀ ਕਰਾਂਗਾ ਸੰਜੀਵ ਜੀ ਨੂੰ, ਉਹ ਵੀ ਆਪਣੀ ਗੱਲ 2 ਮਿੰਟ ਰੱਖਣ।
ਜਦੋਂ ਸਰਕਾਰ ਨੇ ਸੜਕ ਬਣਾਈ ਆ ਮੀਟੀਆਣੇ ਨੂੰ, ਸਾਡੇ ਡਾਕਟਰ ਰਾਜਕੁਮਾਰ ਐਮਐਲਏ ਸੀ, ਪੱਥਰ ਲਾਏ ਉਹਨੇ ਵੀ ਮੈਂ ਬਣਾਈ ਆ। ਹੁਣ ਉਹ ਲੰਘਦੇ, ਉਹਨਾਂ ਨੂੰ ਕੋਈ ਨਹੀਂ ਦਿਖਦੇ, ਟਿੱਪਰ ਓਵਰਲੋਡ ਲੰਘਦੇ ਆ। ਟਿੱਪਰਾਂ ਦੇ ਉੱਪਰ ਜਿਹੜਾ ਰੇਤਾ ਲੱਦਿਆ ਹੁੰਦਾ, ਜਦੋਂ ਮਗਰ ਸਕੂਟਰ ਮੋਟਰਸਾਈਕਲ ਨਾਲ ਜਾਂਦਾ, ਅੱਖਾਂ 'ਚ ਰੇਤਾ ਪੈਂਦਾ, ਨਾ ਉਹ ਸਾਈਡ ਦਿੰਦੇ ਕਿਸੇ ਨੂੰ। ਜਦ ਕਿ ਸਰਕਾਰ ਨੇ, ਸੈਂਟਰ ਸਰਕਾਰ ਨੇ ਸੜਕ ਬਣਾਈ ਆ ਇਹ। ਐਮਐਲਏ ਸਾਹਿਬ ਆਪਣਾ ਦੂਆ ਲੈਂਦੇ ਸੀਗੇ, ਹੁਣ ਐਮਐਲਏ ਸਾਹਿਬ ਨੂੰ ਰੋਕਣਾ ਚਾਹੀਦਾ। ਨੰਬਰ 2, ਮੈਂ ਤਾਂ ਇੱਕੋ ਬੇਨਤੀ ਕਰਨੀ ਆ, ਟਿੱਪਰਾਂ ਦੇ ਚਲਾਨ ਕਰਨ ਦੇ ਅਧਿਕਾਰ ਸਰਪੰਚਾਂ ਨੂੰ ਦਿੱਤਾ ਜਾਵੇ। ਪੁਲਿਸ ਨੇ ਕੁਝ ਨਹੀਂ ਕਰਨਾ, ਪੁਲਿਸ ਲੈਂਦੀ ਪੈਸੇ, ਮਹੀਨੇ ਚੱਲਦੇ ਆ, ਇਹ ਸਰਪੰਚ ਅਧਿਕਾਰ ਦੇ ਟਿੱਪਰ ਚੱਲ ਨਹੀਂ ਸਕਦੇ। ਨੰਬਰ 2, ਮੈਂ ਤਾਂ ਇੱਕ ਹੋਰ ਸਰਕਾਰ ਨੂੰ ਬੇਨਤੀ ਕਰਨੀ ਆ, ਹਰ ਇੱਕ ਸੜਕ ਤੇ ਟੂਲ ਲਾ ਦਿਓ, ਤਾਂ ਟਿੱਪਰ ਹਟਣੇ ਆ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ।
ਸੋ ਗੱਲ ਜਿਹੜੀ ਆ, ਸੰਜੀਵ ਜੀ ਨੇ ਇੱਕ ਗੱਲ ਕਹੀ ਆ, ਕਿਉਂਕਿ ਜਿਹੜਾ ਇਹ ਟੋਲ ਬਚਾਉਣ ਦੇ ਲਈ ਆ ਜਿਹੜੇ ਇੱਧਰ ਨੂੰ ਲੰਘਣ ਲੱਗੇ ਨਾ ਨਹਿਰ ਦੇ ਉੱਪਰ, ਬਰਾਮ ਵਾਲਾ ਟੋਲ ਬਚਾਉਣ ਦੇ ਲਈ ਇਸ ਸੜਕ ਦਾ ਨਾਸ ਮਾਰ ਰਹੇ ਆ, ਜਦ ਕਿ ਸੜਕ ਛੋਟੀ ਆ। ਜਿਹੜੇ ਟਿੱਪਰ ਲੰਘਦਾ, ਅਸੀਂ ਕਈ ਵਾਰ ਹੁਣ ਜਿਹੜੇ ਨੜਾਲੋਂ ਨੂੰ ਜਾਂਦੇ ਆ, ਹੋਰ ਗਾਂਹ ਨੂੰ ਵੀ ਜਾਂਦੇ ਆ, ਤੇ ਟਿੱਪਰ ਜਿਹੜੇ ਇੱਕ ਟਾਇਰ ਜਿਹੜੇ ਆ ਚਿੱਟੀ ਲਾਈਨ ਤੋਂ ਯਾਨੀ ਡੇਢ ਗੁਣਾ ਸੜਕ ਨਹੀਂ ਜਿਹੜੀ ਆ ਰੋਕੀ ਓ ਹੁੰਦੀ ਆ, ਸਾਈਡ ਨਹੀਂ ਦਿੰਦੇ ਤੁਹਾਨੂੰ।
ਸਾਈਡ ਦਿੰਦੇ ਨਹੀਂ।
ਬਸ ਤੁਰੇ ਰਹੋ, ਆਪਣੇ ਮਰਜ਼ੀ ਨਾਲ ਤੁਰੇ ਹੋ ਆ, ਸਪੀਡਾਂ ਦਿੱਤੀਆਂ ਆ। ਇਹਨਾਂ ਕਰਕੇ ਹੀ ਬਹੁਤੀਆਂ ਗੱਡੀਆਂ ਜਿਹੜੀਆਂ ਨਹਿਰ 'ਚ ਡਿੱਗਦੀਆਂ ਟਿੱਪਰਾਂ ਕਰਕੇ।
ਟਿੱਪਰ ਜਿਹੜੇ ਆਮ ਤੌਰ ਤੇ ਜੀ ਸਰਕਾਰੀ ਬੰਦਿਆਂ ਦੇ ਹੁੰਦੇ ਜਾਂ ਅਫਸਰਾਂ ਦੇ ਆ, ਇਹਨੂੰ ਹੁਣ ਰੋਕੇ ਕੌਣ?
ਅਸੀਂ ਮੇਰੀ ਸਾਡੀ ਸਾਡਾ ਹੁਣ ਇਹ ਪਬਲਿਕ ਦੇ ਹੱਥ ਆ ਜੀ।
ਰੋਕਾਂਗੇ ਅਸੀਂ, ਪਬਲਿਕ ਰੋਕੇ।
ਹਾਂਜੀ,
ਇਹ ਜਿਹੜੇ ਪਬਲਿਕ ਉੱਠ ਗਈ, ਫਿਰ ਸਰਕਾਰਾਂ ਕੁਝ ਨਹੀਂ,
ਠੀਕ ਹੈ।
ਫਿਰ ਤਾਂ ਪਬਲਿਕ ਸਭ ਕੁਝ ਕਰ ਸਕਦੀ ਆ ਤੇ ਪਬਲਿਕ ਨੇ ਹੀ ਉੱਠਣਾ। ਮੇਰੀ ਇੱਕੋ ਹੀ ਬੇਨਤੀ, ਮੈਂ ਫਿਰ ਬਾਰ-ਬਾਰ ਕਹਿਣਾ, ਇੱਥੇ ਪਾਰਟੀ ਪੱਧਰ ਵਾਲਾ ਕੋਈ ਮਸਲਾ ਨਹੀਂ, ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ। ਟੋਏ ਸਾਰਿਆਂ ਲਈ ਪੈਣੇ ਆ, ਉਹ ਇਕੱਲੇ ਅਕਾਲੀਆਂ ਬੀਜੇਪੀ ਲਈ ਨਹੀਂ ਪੈਣੇ। ਪਰਮਾਰ ਸਾਹਿਬ, ਤੁਸੀਂ ਕੋਈ ਗੱਲ ਕਰਨੀ?
ਨਾ ਨਾ ਕਰੋ। ਨਾਲੇ ਗੱਲ ਇਹ ਆ ਨਾ ਵੀ ਜਿਹੜੀ ਇਹ ਸਰਕਾਰ ਦੀ ਆ, ਸਰਕਾਰਾਂ ਦੀ ਜ਼ਿੰਮੇਵਾਰੀ ਆ।
ਠੀਕ ਆ ਜੀ।
ਮੇਰੀ ਬੇਨਤੀ ਹੈ ਵੀ ਜਿਸ ਵੇਲੇ ਸੜਕ ਟੁੱਟੀ ਸੀ ਤਾਂ ਵੀ ਸਰਕਾਰ ਦੀ ਜ਼ਿੰਮੇਵਾਰੀ ਸੀਗੀ, ਸਰਕਾਰ ਨਹੀਂ ਸੀ ਬਣਾ ਰਹੀ ਉਦੋਂ ਵੀ ਇਹ ਸਾਰੇ ਇਲਾਕੇ ਦੇ ਸੰਗਤ ਇਕੱਠੀ ਹੋਈ ਆ, ਪਾਰਟੀ ਤੋਂ ਉੱਤੇ ਉੱਠ ਕੇ ਧਰਨੇ ਲਾਇਆ ਤਾਂ ਸੜਕ ਬਣੀ ਆ।
ਹਾਂਜੀ,
ਹੁਣ ਵੀ ਇਦਾਂ ਹੋਣਾ ਆ। ਜੇ ਸਰਕਾਰ ਸਾਡੀਆਂ ਆ ਜਿੰਨੀਆਂ ਬੇਨਤੀਆਂ ਸਾਡੇ ਅਹੁਦੇਦਾਰਾਂ ਨੇ ਕੀਤੀਆਂ, ਜ਼ਿੰਮੇਵਾਰਾਂ ਨੇ, ਨਾ ਮੰਨੂਗੀ ਤਾਂ ਫਿਰ ਸਾਡੇ ਕੋਲ ਇੱਕੋ ਰਾਹ ਆ, ਉਹ ਹੈਗਾ ਸਾਡੇ ਕੋਲ ਪ੍ਰੋਟੈਸਟ। ਅਸੀਂ ਧਰਨੇ ਲਾਵਾਂਗੇ, ਇਹ ਸਾਰੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ, ਸਰਕਾਰ ਤੱਕ ਪਹੁੰਚਾਵਾਂਗੇ। ਤੁਸੀਂ ਹੁਣ ਥੋੜ੍ਹੇ ਦਿਨ ਪਹਿਲਾਂ ਦੇਖਿਆ ਕਿੱਡਾ ਵੱਡਾ ਹਾਦਸਾ ਹੋਇਆ, ਪੰਜ ਦੇ ਕੋਲ ਟਰੱਕ ਕਿੱਡਾ ਨਹਿਰ ਦੇ ਵਿੱਚ ਡਿੱਗਿਆ, ਸਿਲੰਡਰਾਂ ਦਾ ਭਰਿਆ ਟਰੱਕ ਡਿੱਗਿਆ। ਉਹਦਾ ਕਾਰਨ ਇੱਕੋ ਇੱਕ ਆ ਕਿ ਜਿਹੜੇ ਓਵਰਲੋਡ ਟਰੱਕ ਆ, ਇਹ 2-200 ਇਕੱਠੇ ਹੋ ਕੇ ਚੱਲਦੇ ਆ, ਇਹ ਮੈਜੋਰਟੀ ਬਣਾ ਕੇ ਤੁਰਦੇ ਆ ਤਾਂ ਕਿ ਸਾਨੂੰ ਕੋਈ ਰੋਕੇ ਨਾ। ਇਹ ਦਬਾਅ ਸਾਡੇ ਤੇ ਬਣਾਉਂਦੇ ਆ। ਜਦੋਂ ਕੋਈ ਰੋਕਦਾ, ਕੋਸ਼ਿਸ਼ ਕਰਦਾ ਆ, ਉਹਨੂੰ ਸਾਈਡ ਮਾਰਦੇ ਆ, ਉਹਦੀ ਸਾਈਡ ਵੱਜਿਆ ਬੰਦਾ ਨਹਿਰ 'ਚ ਡਿੱਗਦਾ ਔਰ ਉਹ ਮਰਦਾ ਆ। ਇਹਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਆ।
ਜਥੇਦਾਰ ਜੀ, ਜੇ ਓਵਰਲੋਡ ਟਿੱਪਰਾਂ ਦੇ ਨਾਲ ਕੋਈ ਹਾਦਸਾ ਹੁੰਦਾ, ਬੰਦਾ ਮਰ ਜਾਂਦਾ ਆ, ਇਹਦਾ ਜ਼ਿੰਮੇਵਾਰ ਸਰਕਾਰ ਹੋਊਗੀ ਜਾਂ ਫਿਰ ਟਿੱਪਰਾਂ ਵਾਲੇ?
ਇਹਦੀ ਜ਼ਿੰਮੇਵਾਰੀ ਪਹਿਲੀ ਗੱਲ ਤਾਂ ਟਿੱਪਰ ਵਾਲਾ ਆ, ਜਿਹਦਾ ਟਿੱਪਰ ਲੈ ਕੇ ਜਾਂਦਾ ਆ, ਡਰਾਈਵਰ ਦੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ,
ਰੋਡ ਸੇਫਟੀ ਡਰਾਈਵਰ ਨੇ ਦੇਖਣੀ ਆ ਕਿ ਮੇਰਾ ਟਿੱਪਰ ਕਿਵੇਂ ਸੇਫ ਆ ਔਰ ਮੈਂ ਕਿਵੇਂ ਸੇਫ ਆ, ਔਰ ਰੋਡ ਦੇ ਉੱਪਰ ਜਾਣ ਵਾਲੀ ਪਬਲਿਕ ਕਿਵੇਂ ਸੇਫ ਆ। ਨੰਬਰ 2, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆਉਂਦੀ ਆ, ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੋਵੇ।
ਬਿਲਕੁਲ ਪ੍ਰਸ਼ਾਸਨ।
ਰਾਤ ਨੂੰ 8 ਵਜੇ ਦੇ ਕਰੀਬ 15 15 20 20 ਟਿੱਪਰ ਇੱਥੇ ਇਕੱਠੇ ਹੋ ਕੇ ਤੁਰਦੇ ਆ।
ਦੇਖੋ ਜੀ, 8 ਵਜੇ ਤੋਂ ਲੈ ਕੇ ਤੜਕੇ ਦੇ 4 ਵਜੇ 5 ਵਜੇ ਤੱਕ।
ਰਾਤ ਨੂੰ ਤੁਸੀਂ 8 ਵਜੇ ਆ ਜਾਓ ਇੱਥੇ।
ਤੁਸੀਂ, ਮੈਂ ਤੁਹਾਨੂੰ ਇੱਕ ਹੋਰ ਇਹ ਗੱਲ ਕਹਿਣੀ ਚਾਹੁੰਦਾ ਆ, ਸਾਰੇ ਨਹਿਰ ਦੇ ਲਾਗੇ ਦੇ ਜਿੰਨੇ ਵੀ ਪਿੰਡਾਂ ਵਾਲੇ ਆ, ਉਹ ਕਦੇ ਵੀ ਰਾਤ ਨੂੰ ਉੱਠ ਜਾਂਦੇ ਅਚਾਨਕ ਵੀ ਆਵਾਜ਼ ਕਾਹਦੀ ਆਉਂਦੀ ਆ? ਟਿੱਪਰਾਂ ਦੀ ਆਵਾਜ਼ ਹੀ ਇੰਨੀ ਜ਼ੋਰ ਨਾਲ ਜਾ ਰਹੀ ਆ, ਧਮਕ ਪੈ ਰਹੀ ਆ, ਘਰਾਂ ਤੱਕ ਪੈ ਰਹੀ ਆ। ਐਡੀ ਹੈਵੀ ਲੋਡਿੰਗ ਜਿਹੜੀ ਆ ਉਹ ਇਸ ਰੋਡ ਦੇ ਉੱਤੋਂ ਹੀ ਲੰਘ ਰਹੀ ਆ। ਪ੍ਰਸ਼ਾਸਨ ਨੂੰ ਸਾਡੇ ਸਾਰੇ ਸਮੂਹ ਇਲਾਕਾ ਨਿਵਾਸੀਆਂ ਦੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹਨੂੰ ਬੰਦ ਕਰਾਇਆ ਜਾਵੇ। ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਕਹਿ ਦਿੱਤਾ, ਇਕਬਾਲ ਜੀ ਨੇ, ਕਿ 2 ਹਫ਼ਤੇ ਦਾ ਟਾਈਮ ਆ, ਉਹ ਤੋਂ ਬਾਅਦ ਵਿੱਚ ਵੱਡੇ ਪੱਧਰ ਤੇ ਅਸੀਂ ਇਕੱਠ ਕਰਕੇ ਜਿਹੜਾ ਆ ਉਹ ਪ੍ਰੋਟੈਸਟ ਕਰਾਂਗੇ।
ਤਾਂ ਪ੍ਰਸ਼ਾਸਨ ਇਹਨਾਂ ਨੂੰ ਬਾਰ-ਬਾਰ ਬੰਦ ਕਰਾਉਣ 'ਚ ਨਾਕਾਮ ਕਿਉਂ ਹੋ ਜਾਂਦਾ? ਕੀ ਇਹ ਸਰਕਾਰ ਦਾ ਦਬਾਅ ਹੋਊਗਾ ਕੋਈ?
ਪ੍ਰਸ਼ਾਸਨ ਦੇਖੋ ਜੀ, ਸਪਸ਼ਟ ਗੱਲ ਆ, ਪ੍ਰਸ਼ਾਸਨ ਜਦੋਂ ਕੁੱਤੀ ਚੋਰਾਂ ਨਾਲ ਮਿਲਦੀ ਆ, ਚੋਰੀ ਉਦੋਂ ਹੁੰਦੀ ਆ, ਨਹੀਂ ਤਾਂ ਚੋਰ ਦੀ ਹਿੰਮਤ ਨਹੀਂ ਕਿਤੇ ਘਰ ਵੜ ਕੇ ਚੋਰੀ ਕਰ ਜਾਵੇ।
ਹਾਂਜੀ।
ਇਹ ਪ੍ਰਸ਼ਾਸਨ ਵੀ ਨਾਲ ਮਿਲਿਆ ਹੋਇਆ ਆ, ਟਿੱਪਰ ਤਾਂ ਲੰਘ ਰਹੇ ਆ, ਨਹੀਂ ਟਿੱਪਰਾਂ ਦੀ ਹਿੰਮਤ ਨਹੀਂ ਲੰਘ ਰਹੇ।
ਭੱਟੀ ਸਾਹਿਬ, ਸਾਡੇ ਇਲਾਕੇ ਦੀ ਵੀ ਜਨਤਾ ਦੀ ਗਲਤੀ ਆ। ਅਸੀਂ ਮੇਰਾ ਲਾਈਵ sidhu tv ਕੱਢ ਕੇ ਦੇਖੋ YouTube ਤੇ ਕਿੰਨੇ ਕੁ ਵੀਡੀਓ ਪਾਉਂਦੇ, ਲੋਕ ਬੋਲ ਕੇ ਵੀ ਨਹੀਂ ਰਾਜੀ।
ਨਹੀਂ ਦੇਖੋ, ਇਹ ਨਹੀਂ ਗੱਲ ਹੈਗੀ, ਲੋਕ ਬੋਲਦੇ ਆ, ਲੋਕਾਂ ਦੀ ਆਵਾਜ਼ ਵੀ ਨਹੀਂ ਸੁਣੀ ਜਾਂਦੀ।
ਇਹ ਬੋਲਦੇ ਨਹੀਂ, ਕੈਮਰੇ ਮੂਹਰੇ ਆ ਕੇ ਰਾਜੀ ਨਹੀਂ।
ਹਰ ਬੰਦਾ ਇਹ ਸੋਚਦਾ ਯਾਰ ਮੇਰੇ ਬੱਚੇ ਆ, ਮੇਰੇ ਛੋਟੇ ਆ, ਹੁੰਦਾ ਕੀ ਆ। ਇਹ ਕੀ ਇਸ ਵੇਲੇ ਟ੍ਰੈਂਡ ਇੱਕ ਨਵਾਂ ਚੱਲ ਪਿਆ, ਮੈਂ ਦੱਸਣਾ ਚਾਹੁੰਦਾ ਆ। ਜਦੋਂ ਕੋਈ ਆਵਾਜ਼ ਚੁੱਕਦਾ ਆ ਕਿਤੇ, ਉਹਦੇ ਤੇ ਮਾੜੀ ਜਿਹੀ ਭੀੜ ਪੈਂਦੀ ਆ, ਉਹਦੇ ਬੱਚਿਆਂ ਦੇ ਨਾਂ ਲਿਖਾਉਣੇ ਸ਼ੁਰੂ ਕਰਦੇ, ਬੱਚਿਆਂ ਨਾਲ ਲਿਖਾ ਦਿਓ, ਘੁੰਮੀ ਜਾਵੇ, ਕੋਰਟ ਕਚਹਿਰੀਆਂ ਘੁੰਮੀ ਜਾਵੇ। ਇੱਥੋਂ ਵੀ ਲੋਕ ਥੋੜਾ ਡਰਦੇ ਆ, ਪ੍ਰਸ਼ਾਸਨ ਆ ਇਸ ਚੀਜ਼ ਦਾ ਮਿਸਯੂਜ਼ ਕਰਦਾ, ਇਸ ਕਰਕੇ ਲੋਕ ਥੋੜਾ ਡਰਦੇ ਆ।
ਠੀਕ, Thank you.
ਜੀ ਕੀ ਫਤਿਹ।
ਆਪਣਾ ਨਾਮ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਮਲਕੀਤ ਸਿੰਘ ਲਾਲਪੁਰੀ ਜੀ। ਜਿਸ ਤਰ੍ਹਾਂ ਕਿ ਅੱਜ ਮਾਲਪੁਰ ਤੋਂ ਲੈ ਕੇ ਕੋਟ ਤੱਕ, ਕੋਟ ਤੋਂ ਲੈ ਕੇ ਮੇਟੀਗੰਜ ਤੱਕ ਰੋਡ ਦੀ ਗੱਲ ਹੋ ਰਹੀ ਹੈ।
ਰਾਤ ਦੇ ਸਮੇਂ ਵੀ ਆਮ ਜਨਤਾ ਨੂੰ ਬਹੁਤ ਜ਼ਿਆਦਾ ਮੁਸ਼ਕਲ ਇਸ ਰੋਡ ਤੇ, ਕਿ ਜੋ ਟ੍ਰਿਪਾਂ ਵਾਲੇ ਨੇ ਉਹ ਸਾਈਡ ਵੀ ਨਹੀਂ ਦੇ ਰਹੇ ਬੰਦੇ ਨੂੰ, ਆਮ ਬੰਦੇ ਨੂੰ। ਤੇ ਅੱਜ ਤੋਂ 6 ਮਹੀਨੇ ਪਹਿਲਾਂ ਵੀ ਅਸੀਂ ਇਹ ਗੱਲ ਦਾ ਮੁੱਦਾ ਚੁੱਕਣਾ ਸੀ, ਪਰ ਕੁਝ ਵਿਸ਼ਿਆਂ ਕਰਕੇ, ਕੁਝ ਪ੍ਰੋਬਲਮਾਂ ਕਰਕੇ ਅਸੀਂ ਗੱਲ ਨਹੀਂ ਚੱਕ ਸਕੇ। ਅੱਜ ਸਾਡੀ ਮੌਜੂਦਾ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਇਹ ਟਿੱਪਰ ਰੋਕੇ ਜਾਣ, ਨਹੀਂ ਤਾਂ ਜਿੱਦਾਂ ਸਾਡੇ ਖੇੜਾ ਸਾਹਿਬ ਨੇ ਕਿਹਾ ਕਿ 2 ਹਫ਼ਤਿਆਂ ਦੇ ਵਿੱਚ ਅਸੀਂ ਉਸ ਤੋਂ ਬਾਅਦ ਦੇ ਵਿੱਚ ਐਕਸ਼ਨ ਲਵਾਂਗੇ ਜੀ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਾਡੇ ਇਹ ਜਿਹੜੇ ਟਿੱਪਰ ਚੱਲ ਰਹੇ ਨੇ, ਉਹ ਬੰਦ ਕੀਤਾ ਜਾਵੇ ਜੀ।